ਅਸਮਾਨ ਤੋਂ ਆਫਤ ਵਰੀ, ਬੱਦਲਵਾਲੀ ਅਜੇ ਵੀ ਹੈ। ਸੀਤ ਲਹਿਰ ਜ਼ੋਰਾਂ ਤੇ ਹੈ, ਪਰ ਸਿਰੜੀ ਕਿਸਾਨ ਡਟੇ ਹੋਏ ਨੇ। ਮੀਂਹ ਦੀ ਪਰਵਾਹ ਨਹੀਂ, ਕਿਉਂਕਿ ਮੰਗਾਂ ਅਹਿਮ ਨੇ। ਸ਼ਨੀਚਰਵਾਰ ਅਤੇ ਐਤਵਾਰ ਦੀ ਦਰਮਿਆਨੀ ਰਾਤ ਨੂੰ ਦਿੱਲੀ 'ਚ ਖੂਬ ਮੀਂਹ ਪਿਆ, ਸੜਕਾਂ ਜਲਮਗਨ ਹੋ ਗਈਆਂ, ਪਰ ਪੋਹ ਦੇ ਮਹੀਨੇ 'ਚ ਅਸਮਾਨੋਂ ਵਰਦੇ ਪਾਣੀ ਨੇ ਕਿਸਾਨਾਂ ਦੇ ਹੌਸਲੇ ਹੋਰ ਨਿਖਾਰ ਦਿੱਤੇ ਨੇ।
ਮੀਂਹ ਪਿਆ ਤਾਂ ਸਾਡੀਆਂ ਫਸਲਾਂ ਵਧੀਆ ਹੋਣਗੀਆਂ। ਅੱਗੇ ਤੋਂ ਉਹਨੇ ਕੱਖ ਰਹਿਣ ਨਹੀਂ ਦੇਣਾ, ਜਿਹੜੀਆਂ ਮਾੜੀਆਂ ਮੋਟੀਆਂ ਉਹ ਸਾਡੇ ਕੋਲ ਭਰੀਆਂ ਨਹੀਂ ਜਾਣੀਆਂ। ਹੁਣ ਅਸੀਂ ਜਾਣਾ ਹੀ ਨਹੀਂਗਾ, ਜੋ ਮਰਜ਼ੀ ਹੋ ਜੇ। ਪਾਣੀ ਲਾਉਣ ਵਾਸਤੇ ਜਾਣਾ ਵਿੱਚੋਂ ਕਣਕ 'ਚ, ਉਹ ਵੀ ਬੰਦੇ ਜਿਹੜੇ ਪਿੰਡ ਵਾ ਉਹਨਾਂ ਨੂੰ ਵੀ, ਉਹ ਵੀ ਆ ਰਹੇ ਆ ਭਲਕੇ ਤੋਂ ਟਰਾਲੀਆਂ ਲੈ ਕੇ। ਇਹ ਆਪਣੀ ਟਰਾਲੀ ਮੈਂ ਜਾ ਰਹੇ, ਮਕਾਨ ਬਣਾਇਆ ਹੈ ਟਰਾਲੀ ਦਾ।
ਲੰਗਰ ਬਾਬਿਆਂ ਚੱਲਣ ਡਿਆ, ਮਗਰ ਲੰਗਰ ਵਾਲੇ
ਬਾਰਿਸ਼ ਅਜੇ ਕੋਈ ਬਾਰਿਸ਼ ਦਾ ਕੋਈ ਦੁੱਖ ਨਹੀਂ ਸਾਨੂੰ, ਵੈਸੇ ਹੀ ਚੱਲੇ ਆ ਉੱਥੇ, ਆਪਣੀ ਟਰਾਲੀ 'ਚ ਥਾਂ ਹੈਗਾ, ਮਜ਼ੇ ਨਾਲ ਜਾ ਕੇ ਸੌਂਦੇ ਉੱਥੇ।
ਰਾਸ਼ਨ ਸਣੇ ਬਾਲਣ ਵਾਲੀਆਂ ਲੱਕੜਾਂ ਭਿੱਜ ਗਈਆਂ ਨੇ, ਬਿਸਤਰੇ ਵੀ ਗਿੱਲੇ ਨੇ, ਅਜੇ ਵੀ ਕਣੀਆਂ ਪੈ ਰਹੀਆਂ ਨੇ, ਪਰ ਕਿਸਾਨ ਅੰਦੋਲਨ ਦੀ ਲੋਅ ਜਗਦੀ ਰਹੇ, ਇਸ ਲਈ ਸੰਘਰਸ਼ ਦੇ ਸੇਕ ਨੂੰ ਇਸ ਸਿੱਲੇ ਮੌਸਮ 'ਚ ਵੀ ਵਧਾਇਆ ਜਾ ਰਿਹਾ ਹੈ।
ਜਿਵੇਂ ਇੱਥੇ ਥੱਲੇ ਕਾਫੀ ਇਹ ਗਾਰਾ ਬਣ ਗਿਆ ਸੀਗਾ, ਚਿੱਕੜ ਬਣ ਗਿਆ ਸੀਗਾ, ਪਾਣੀ ਉੱਤੋਂ ਚੋ ਰਿਹਾ ਸੀਗਾ, ਤੇ ਫਿਰ ਅਸੀਂ ਇਮੀਡੀਏਟਲੀ ਇੱਕ ਐਕਸ਼ਨ ਲਿਆ ਸਾਰਿਆਂ ਨੇ ਇਕੱਠੇ ਹੋ ਕੇ। ਤਰਪਾਲਾਂ ਲੈ ਕੇ ਆਂਦੀਆਂ ਸਟੇਜ ਤੋਂ, ਮੇਨ ਤੋਂ, ਫਿਰ ਉੱਥੋਂ ਤਰਪਾਲਾਂ ਪਾਈਆਂ। ਕੁਛ ਇੱਕ ਤਰਪਾਲ ਸੀਗੀ ਸਾਡੇ ਕੋਲ, ਐਡਜਸਟ ਕਰਕੇ ਅਸੀਂ ਇੱਕ ਤੰਬੂ, ਟੈਂਪਰੇਰੀ ਟੈਂਟ ਜਿਹਨੂੰ ਕਹਿ ਸਕਦੇ ਹਾਂ ਆਪਾਂ, ਬਣਾ ਕੇ ਉਹ ਰਾਤ ਆਪਾਂ ਪੂਰਾ ਸਟਰਗਲ ਕੀਤਾ।
ਇੱਥੇ ਜਿਹੜੇ ਸੀਗੇ ਜਾਣੀ ਬਾਰਿਸ਼ ਨਾਲ ਸਾਰੇ ਗੱਦੇ ਗੁੱਦੇ ਜਾਣੀ ਸਾਡੇ ਗਿੱਲੇ ਹੋ ਗਏ, ਕੱਪੜੇ ਸਾਰੇ ਗਿੱਲੇ ਹੋ ਗਏ। ਸਾਰੀ ਰਾਤ ਜਾਣੀ ਦੋ ਤਿੰਨ ਜਣੇ ਤਾਂ ਹੀ ਸੁੱਤੇ ਵੀ ਹੈ ਨਹੀਂਗੇ, ਸਾਰੀ ਰਾਤ ਇਦਾਂ ਹੀ ਜੱਦੋ ਜਹਿਦ ਕਰਦੇ ਰਹੇ। ਅਸੀਂ ਜਦ ਤੱਕ ਰਹਿੰਦੇ ਆ ਵੀ ਸਾਨੂੰ ਪ੍ਰਬੰਧ ਹੋਰ ਕਰਾਂਗੇ ਵੀ ਤੁਸੀਂ ਪਿੰਡ ਜਦ ਤੱਕ ਗੇੜਾ ਮਾਰਿਓ, ਬਾਰਿਸ਼ ਦੇ ਦਿਨ ਕਰਕੇ ਦੋ ਤਿੰਨ ਦਿਨ ਤਾਂ ਕਰਕੇ ਉਹਨਾਂ ਨੂੰ ਭੇਜਿਆ। ਸਾਰੇ ਕੱਪੜੇ ਲੀੜੇ ਵੀ ਉਹ ਪਏ ਆ ਸਾਰੇ ਉਦਾਂ ਗਿੱਲੇ ਹੋ ਗਏ ਸੀਗੇ ਤੇ ਰਾਤ ਜਾਣੀ ਜੂਝਦੇ ਹੋਏ ਨੇ ਕੱਢੀ, ਪਰ ਡਟੇ ਰਹੇ, ਹਟੇ ਨਹੀਂ ਗੇ ਪਿੱਛੇ ਵੀ ਜੋ ਆਉਂਦਾ ਆਉਣ ਦੋ, ਚਲੋ ਖੜਾਂਗੇ। ਹੁਣ ਆਏ ਹੋਏ ਆ ਇੱਥੇ, ਜਾਣੀ ਜੰਗ ਜਾਰੀ ਰਹੂਗੀ। ਖੜੇ ਆ ਸਾਰੇ ਨਾਲ ਖੜੇ ਆ ਤੇ ਅਸੀਂ ਵੀ ਖੜੇ ਆ ਜੀ।
ਠੰਡ ਨੇ ਪੂਰੇ ਮੁਲਕ ਨੂੰ ਠਾਰਿਆ ਹੋਇਆ ਹੈ, ਪਰ ਕਿਸਾਨਾਂ ਦੇ ਅਹਿਦ ਸਾਹਮਣੇ ਮੌਸਮ ਵਾਲੀਆਂ ਮੁਸ਼ਕਲਾਂ ਬੌਣੀਆਂ ਲੱਗ ਰਹੀਆਂ ਨੇ। ਉਨਤਾਲੀ ਦਿਨ ਤੋਂ ਬਜ਼ੁਰਗ ਬੱਚੇ ਦਿੱਲੀ ਦੀਆਂ ਬਰੂਹਾਂ ਤੇ ਨੇ, ਪਰ ਸੰਘਰਸ਼ ਦਾ ਸਫ਼ਰ ਹੈ ਕਿ ਮੁਕੰਮਲ ਹੋਣ ਤੇ ਹੀ ਨਹੀਂ ਆ ਰਿਹਾ। ਹੁਣ ਨਜ਼ਰਾਂ ਨੇ ਚਾਰ ਜਨਵਰੀ ਨੂੰ ਸਰਕਾਰ ਅਤੇ ਕਿਸਾਨਾਂ ਦਰਮਿਆਨ ਹੋਣ ਵਾਲੀ ਮੁਲਾਕਾਤ ਤੇ।